ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਗੁਰਦਾਸਪੁਰ ਤਹਿਸੀਲਦਾਰ ਆਪਣੇ ਦਫਤਰਾਂ ਵਿੱਚ ਬਾਕੀ ਕੰਮ ਕਰ ਰਹੇ ਹਨ ਪਰ ਰਜਿਸਟਰੀਆਂ ਨਹੀਂ ਕਰ ਰਹੇ ਗੁਰਦਾਸਪੁਰ ਦੇ ਤਹਿਸੀਲਦਾਰ ਰਤਨਜੀਤ ਖੁੱਲਰ ਨੇ ਕਿਹਾ ਕਿ ਅਸੀਂ ਲੋਕਾਂ ਦੇ ਰੁਟੀਨ ਦੇ ਸਾਰੇ ਕੰਮ ਕਰ ਰਹੇ ਹਾਂ ਪਰ ਰਜਿਸਟਰੀਆਂ ਦਾ ਕੰਮ ਬਿਲਕੁਲ ਨਹੀਂ ਕਰਾਂਗੇ ਜਦੋਂ ਤੱਕ ਸਰਕਾਰ ਸਾਡੀ ਯੂਨੀਅਨ ਨਾਲ ਕੋਈ ਗੱਲਬਾਤ ਨਹੀਂ ਕਰਦੀ ਅਗਰ ਸਰਕਾਰ ਕਿਸੇ ਹੋਰ ਦੇ ਆਰਡਰ ਕਰਦੀ ਹੈ ਤਾਂ ਉਹ ਆ ਕੇ ਰਜਿਸਟਰੀਆਂ ਕਰ ਸਕਦਾ ਹੈ ਅਸੀਂ ਆਪਣੀ ਯੂਨੀਅਨ ਦੇ ਨਾਲ ਖੜੇ ਹਾਂ गुरदासपुर तो कुलविंदर सिंह भाटिया की रिपोर्टीन वर्क चल रहे ऑफिस वर्क कर रहे कोर्ट वर्क भी लाया से अज्ञा पटिश भी की अपना एफिड ਬਿਲਕੁਲ ਪਬਲਿਕ ਦਾ ਕੰਮ ਕਰ ਰਹੇ ਆ ਰਜਿਸਟ੍ਰੇਸ਼ਨ ਦਾ ਵਰਕ ਨਹੀਂ ਕਰ ਰਹੇ ਜੋ ਐਸ ਪਰ ਐਸੋਸੀਏਸ਼ਨ ਜੋ ਉਹਨਾਂ ਦਾ ਹੋਊਗਾ ਫੈਸਲਾ ਆਪਾਂ ਉਸ ਮੁਤਾਬਕ ਇਨਵਿਨ ਪਾਲਣ ਕਰਾਂਗੇ ਛੁੱਟੀ ਤੋਂ ਆਪਾਂ ਸਾਹਿਬ ਛੁੱਟੀ ਤੋਂ ਇੱਕ ਦਿਨ ਦੀ ਛੁੱਟੀ ਸੀ ਆਪਾਂ ਅੱਜ ਸਿਰਫ ਤੋਂ 9 ਵਜੇ ਤੋਂ ਲੈ ਕੇ 5 ਵਜੇ ਤੱਕ ਬੈਠੇ ਹਾਂ ਦਫ਼ਤਰ ਪਬਲਿਕ ਦਾ ਕੰਮ ਕਰਨ ਵਾਸਤੇ ਬੈਠੇ ਆਂ ਸਰਕਾਰ ਵੱਲੋਂ ਜੋ ਸਾਨੂੰ ਕੰਮ ਦਿੱਤਾ ਗਿਆ ਪਬਲਿਕ ਵਾਸਤੇ ਪਬਲਿਕ ਦੇ ਵੈਲਫੇਅਰ ਵਾਸਤੇ ਆਪਾਂ ਕੰਮ ਕਰ ਰਹੇ ਆਂ ਵਿਦਆਊਟ ਰਜਿਸਟ੍ਰੇਸ਼ਨ ਅਬ ਵੇਖੋ ਜੋ ਵੇਖੋ ਉਹ ਤੇ ਸਾਡੇ ਪੰਜਾਬ ਦੇ ਹੈਗੇ ਸੀਐਮ ਸਾਹਿਬ ਹੈ ਆਪਣਾ ਜੋ ਬਿਲਕੁਲ ਆਪਣਾ ਜੋ ਵੀ ਆਰਡਰ ਕਰ ਸਕਦੇ ਹਨ ਸੁਣ ਵੀ ਸਕਦੇ ਆ ਸਾਨੂੰ ਸੁਣਨਾ ਚਾਹੀਦਾ ਉਹਨਾਂ ਬਿਲਕੁਲ ਆਪਾਂ ਸਾਰੇ ਤਹਿਸੀਲਦਾਰ ਜਾਂ ਕਰਪਟ ਨਹੀਂ ਸਾਰੇ ਪੁਲਿਸ ਕਰਪਟ ਨਹੀਂ ਠੀਕ ਹੈ ਜਿਹੜੇ ਵਿੱਚ ਜਿਹੜੇ ਕਰਦਾ ਸੀ ਕਿ ਤੁਸੀਂ ਰੱਖ ਸਕਦੇ ਆ ਬਿਲਕੁਲ ਸਾਡੀ ਯੂਨੀਅਨ ਨੂੰ ਸੁਣਨ ਸਾਡੀ ਐਸੋਸੀਏਸ਼ਨ ਨੂੰ ਸੁਣਨ ਨੂੰ ਸਾਡੀ ਜੋ ਜਾਇਜ਼ ਮੰਗਾ ਹੁੰਦੇ ਬਿਲਕੁਲ ਇਹਨਾਂ ਨੂੰ ਪ੍ਰਵਾਨ ਕਰਨੀਆਂ ਚਾਹੀਦੀਆਂ ਮੰਨੀਆਂ ਵੀ ਆ ਸਰਕਾਰ ਨੇ ਟਾਈਮ ਟੂ ਟਾਈਮ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਜੈਸ ਕੀਤੀ ਹੈ ਲੇਕਿਨ ਹਜੇ ਤੱਕ ਕੋਈ ਇੰਪਲੀਮੈਂਟ ਨਹੀਂ ਕੋਈ ਨਹੀਂ ਹੋਇਆ ਬੰਦਾ ਕਰਪਟ ਨਹੀਂ ਹੈ ਹਰ ਇੱਕ ਬੰਦਾ ਇਮਾਨਦਾਰ ਨਹੀਂ ਹੈ ਮੈਂ ਇਸ ਇਸ ਗੱਲ ਨੂੰ ਡਰਾਇਂ ਕਰਦਾ ਕੋ ਆਪਾਂ ਇਮਾਨਦਾਰੀ ਨਾਲ ਆਪਣਾ ਤੰਦ ਹੀ ਨਾ ਡਿਊਟੀ ਕਰਦੇ ਆਪਾਂ 8 8 ਵਜੇ ਤੱਕ ਸੀਐਮ ਸਾਹਿਬ ਦੇ ਜੋ ਹੁਕਮ ਹੁੰਦੇ ਆ ਆਪਾਂ ਇਹਨਾਂ ਨੂੰ ਪਾਲਣ ਕਰਦੇ ਆ ਲੇਕਿਨ ਜਿੱਥੇ ਸਾਡੇ ਮਾਨ ਸਨਮਾਨ ਨੂੰ ਥੇਸ ਪਹੁੰਚਦੀ ਆ ਆਪਾਂ ਉਹਦੇ ਉਹਦੇ ਵਾਸਤੇ ਆਪਣੇ ਆਪਣੀ ਸੈਲਫ ਰਿਸਪੈਕਟ ਆਪਾਂ ਰੱਖਣੀ ਹੈ ਆਪਣੀ ਆਪਣੀ ਰੁਟੀਨ ਡਿਊਟੀ ਸਾਡੀ ਜੋ ਸਰਕਾਰ ਦੇ ਆਪਣਾ 9 ਤੋਂ 5 ਡਿਊਟੀ ਦਿੱਤੀ ਹੈ ਆਪਾਂ ਕਰ ਰਹੇ ਆ ਜਿਹੜਾ ਲੱਗਦਾ ਸਰਕਾਰ ਨੂੰ ਕ腐ਸ਼ਨ ਹੈ ਉੱਥੇ ਉੱਥੇ ਉਹ ਛੜਦਾ ਕੰਮ ਸਰਕਾਰ ਨੇ ਆਪਣੇ ਡਿਊਟੀਆਂ ਲਾਤੀਆਂ ਹੋਰ ਕਾਂਗੋ ਜੇਨੋਸਾਈਡ ਦੀ ਉਹ ਕਰਦੇ ਨਾਲ ਰਜਿਸਟ੍ਰੇਸ਼ਨ ਅੱਜ ਦੇ ਅਧਿਕਾਰਵਾਨ ਆਏ ਹਾਂ ਹਾਂਜੀ ਅੱਜ ਦੇ ਆਰਡਰ ਕਰਤੇ ਸਾਰੇ ਜ਼ਿਲ੍ਹਿਆਂ ਚ ਸੀਨੀਅਰ ਸਹਾਇਕ ਤੇ ਕਾਂਗੋ ਸਾਰੇ ਉਹਨਾਂ ਦੀਆਂ ਡਿਊਟੀਆਂ ਲਾਤੀਆਂ ਜੇ ਉਹ ਕਰਨਾ ਚਾਹਣਗੇ ਕਰ ਲੈਣਾਂਗੇ